ਹਾਂਜੀ।
ਹਾਂਜੀ। ਆਈ, ਭੁੱਖ ਲੱਗ ਰਹੀ ਹੈ?
ਹਾਂ, ਓਏ, ਕਿੰਨੀ ਭੁੱਖ ਲੱਗੀ ਆ?
ਓਏ
ਕਿੰਨੀ ਭੁੱਖ ਲੱਗੀ ਆ? ਐਨੀ ਓਏ, ਤਾੜੀਆਂ।
ਓ ਹਾਂ ਓਏ।
ਕਲੈਪਿੰਗ ਕਰ, ਕਲੈਪਿੰਗ ਕਰ, ਕਲੈਪਿੰਗ। ਯੇ। ਬੂਆ ਕਿੱਥੇ ਆ? ਦੇਖੋ ਭੂਆ, ਕਪੂਆ ਜੀ, ਕਪੂਆ ਜੀ ਆਜੋ। ਬਾਪੂ ਨਹੀਂ ਦੇ ਦੋ, ਪਾਪਾ ਨੂੰ ਦੇ ਦੋ। ਪਾਪਾ ਜੀ ਖਾ ਲਓ। ਕੋ ਪਾਪਾ ਜੀ।
ਹਾਂਜੀ। ਆਊ ਆਊ, ਕਿਵੇਂ ਕਰਦਾ ਸੀ? ਆਊ ਆ,
ਆ ਆਪੇ ਆ ਗਿਆ।
ਖਾ ਗਿਆ, ਖਾ ਗਿਆ, ਖਾ ਗਿਆ, ਖਾ ਗਿਆ।
ਸ਼ਾਬਾਸ਼।
ਹਾਂਜੀ।
ਨਮ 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 ਆ ਆ ਆ ਆ।
ਭਾਰਤੀ ਔਰਾਂ ਦੇ ਵਲੌਗ ਚੱਲ ਰਹੇ ਆ ਤੜਕੀ ਤੜਕੀ।
ਚੱਲਿਆ ਨਾ ਪੁੱਤ, ਪਲੇਟ
ਲੋਕਾਂ ਦੀਆਂ ਤੜਕੀ ਤੜਕੀ ਬੈਠੇ ਗੱਲਾਂ ਸੁਣੀ ਜਾਂਦੇ ਆ, ਕੌਣ ਕੀ ਕਰ ਰਿਹਾ, ਕੌਣ ਕੀ ਕਰ ਰਿਹਾ।
ਪਈ ਜਾਂਦਾ।
ਭਾਰਤੀ ਲੈ ਰਹੀ ਆ ਬਾਸੀਆਂ ਤੜਕੀ ਤੜਕੀ, ਇਹ ਸਾਨੂੰ ਨੀਂਦ ਚੜੀ ਜਾਂਦੀ ਹੈ। ਮੂੰਹ ਤਾਂ ਦੇਖੋ।
ਆਏ ਖਲਾਇਓ।
ਭਾਰਤੀ ਦੇ ਵਲੌਗ ਉਹ ਦੇਖਣ ਵਾਲੇ ਹੁੰਦੇ ਆ, ਪੂਰੇ ਫਨੀ ਵਲੌਗ ਹੁੰਦੇ ਆ। ਤੇ ਭਾਰਤੀ ਦੇ ਵਲੌਗ ਦੇਖ ਕੇ ਇੱਕ ਹੋਰ ਆ ਵੀ ਸਿੱਖਣ ਨੂੰ ਵੀ ਮਿਲਦਾ ਵਧੀਆ।
ਆ ਅਰੇ ਅਰੇ ਅਰੇ, ਛੱਡ। ਆ ਓਏ।
ਜਿਵੇਂ ਸਿੱਖਣ ਨੂੰ ਮਿਲਦਾ ਹੈਗਾ, ਜਿਵੇਂ ਭਾਰਤੀ ਨੂੰ ਦੇਖ ਦੇਖ ਕੇ ਬਹੁਤ ਲੋਕ ਮੋਟੀਵੇਟ ਹੋਏ ਨੇ ਆਪਣੇ ਪੰਜਾਬ ਦੇ। ਉਹਦੇ ਇੰਟਰਵਿਊ ਤੇ ਦੇਖ ਕੇ ਕਿੰਨੇ ਲੋਕਾਂ ਨੇ ਬਲੌਗ ਬਣਾਉਣੇ ਸ਼ੁਰੂ ਕੀਤੇ ਨੇ।
ਨਾ ਪੁੱਤ, ਐਵੇਂ ਨਹੀਂ ਕਰਦੇ ਪਲੇਟ 'ਚ ਪੈਰ ਨਹੀਂ, ਪੈਰ ਨੀਚੇ ਕਰੋ, ਪੈਰ ਨੀਚੇ ਕਰੋ, ਨੀਚੇ ਕਰੋ, ਪੈਰ ਨੀਚੇ ਕਰੋ, ਨੀਚੇ ਕਰੋ।
ਨਹੀਂ ਆਪਣੇ ਪੰਜਾਬ ਦੇ ਲੋਕ ਬਲੌਗ ਵਗੈਰਾ ਬਣਾਉਂਦੇ ਨਹੀਂ ਹੈਗੇ, ਵੀਡੀਓ ਵਗੈਰਾ ਬਣਾਉਂਦੇ ਨਹੀਂ। ਆਪਣੇ ਬਸ ਕੀ ਆ, ਇੱਕ ਦੂਜੇ ਤੇ ਲੱਗਣਾ, ਇੱਕ ਦੂਜੇ ਨੂੰ ਬਸ ਮਾੜਾ ਕਹਿਣਾ।
ਨਹੀਂ।
ਗਲਤ ਨਾ ਕਰੋ, ਚੰਗਾ ਕਰੋ, ਵਧੀਆ ਕਰੋ।
ਪਾਪਾ ਜੀ,
ਸੋ ਵੀਡੀਓ ਬਣਾਓ, ਵਲੌਗ ਬਣਾਓ, ਜੋ ਵੀ ਤੁਹਾਡਾ।
ਪਾਪਾ ਜੀ।
ਹਾਂਜੀ। ਉਹ ਕੀ ਗਿਆ, ਕੀ ਗਿਆ,
ਠੀਕ ਹੈ ਨਾ ਪੁੱਤ, ਮੰਮਾ ਦੇ ਪੁੱਤ।
ਕੀ ਗਿਆ, ਕੀ ਗਿਆ ਬਈ? ਸਤਿ ਸ੍ਰੀ ਅਕਾਲ ਕਹੋ ਪੁੱਤ।
ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂ ਓਏ, ਹਾਂ ਓਏ।
ਕਿ ਚਾਹ ਪੀ ਲਓ ਸਾਰੇ ਜਣੇ।
ਅੱਜ ਮੀਂਹ ਪੈ ਰਿਹਾ ਤੇ ਅੱਜ ਦਿਨ ਵੀ ਬਸੰਤ ਪੰਚਮੀ ਦਾ, ਸਵੇਰ ਸਵੇਰ ਦਾ ਦਿਨ ਤੇ ਰਾਤ ਦਾ ਲੱਗਿਆ ਮੀਂਹ ਪੈਣ। ਤੇ ਅੱਜ
ਤੇ ਤਾਂ
ਜਿੰਨੇ ਲੋਕਾਂ ਦੇ ਜਾਂ ਜਿੰਨੇ ਲੋਕਾਂ ਨੇ ਪਤੰਗ ਚੜਾਉਣੇ ਆ, ਉਹਨਾਂ ਦਾ ਅੱਜ ਰੱਬ ਨੇ ਪੂਰਾ ਮਨ ਦੁਖੀ ਕਰਿਆ ਪਿਆ। ਅਸੀਂ ਸਵੇਰੇ ਸਵੇਰੇ ਪਤੰਗ, ਕੱਲ੍ਹ ਪਤੰਗ ਲੈ ਕੇ ਆਏ ਸੀਗੇ ਤੇ ਪਤੰਗ ਪਿਆ ਰੱਖੇ, ਹੁਣ ਨਾ ਤਾਂ ਪਤੰਗ ਚਾੜ ਸਕਦੇ ਹਾਂ ਤੇ ਸਾਰੇ ਲੋਕ ਵਿਚਾਰੇ ਦੇਖ ਰਹੇ ਆ ਵੀ ਮੀਂਹ ਹਟੂ ਤੇ ਬੱਦਲ ਸਾਫ਼ ਹੋਵੇ ਤੇ ਪਤੰਗ ਚਾੜੀਏ। ਤੇ ਬੱਦਲ ਸਾਫ਼ ਹੋਣਾ ਹੀ ਨਹੀਂ ਆ, ਜਿਹੜੇ ਹਿਸਾਬ ਦਾ ਅੱਜ ਮੌਸਮ ਹੋਇਆ ਪਿਆ, ਇਹ ਸਾਰਾ ਦਿਨ ਹੀ ਲੱਗਦਾ ਵੀ ਮੀਂਹ ਪੈਂਦਾ ਹੀ ਰਹੂਗਾ। ਤੇ ਅੱਜ ਤਰੀਕ 23, ਦਿਨ ਸ਼ੁੱਕਰਵਾਰ, ਸ਼ੁੱਕਰਵਾਰ ਆ ਨਾ? ਹਾਂ, ਤਰੀਕ 23 ਤੇ ਦਿਨ ਸ਼ੁੱਕਰਵਾਰ ਤੇ ਟਾਈਮ ਹੋ ਗਿਆ ਲਗਭਗ 11 ਵੱਜ ਗਏ। 11 ਵਜੇ ਅੱਜ ਅਸੀਂ ਬਸ ਬੈਠੇ ਹੀ ਆ ਸਵੇਰ ਦੇ ਤੇ ਹੁਣ ਵਲੌਗ ਸ਼ੁਰੂ ਕੀਤਾ ਹੈ।
ਮੈਂ ਤੇ ਤੇਲ ਦੇ ਦੋ ਮਾੜਾ ਕੁ।
ਤੇ ਪਹਿਲਾਂ ਤਾਂ ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਚਾਚੀਆਂ ਤਾਈਆਂ, ਮਾਸੀਆਂ ਮਾਸੜ, ਸਾਰੇ ਭੂਆ ਫੁੱਫੜ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸ਼ਹਿਰ ਪਟਿਆਲੇ ਤੋਂ।
ਕੋ ਪਾਪਾ ਜੀ ਤੇਲ ਦੋ, ਤੇਲ ਦੇ ਦੋ।
ਹਾਂਜੀ,
ਕੋ ਪਾਪਾ ਜੀ ਤੇਲ ਦੇ ਦੋ, ਤੇਲ ਦੇ, ਤੇਲ ਦੇ ਦੋ।
ਕੀ ਕਰ ਰਹੇ ਆ? ਜੁੰਡੀ ਕਰ ਰਿਹਾ? ਜੁੰਡੀ ਕਰ ਰਿਹਾ?
ਕੋ ਸ਼ੇਰ ਪਾਉਣਾ ਮੈਂ।
ਓਏ ਸ਼ੇਰ ਬਾਣਾ ਕੀ ਤੇ ਬਾਲਾਂ ਤੇ ਲਾਏਂਗਾ?
ਕੋ ਹਾਂਜੀ ਬਾਲ
ਬਾਲ ਕਿੱਥੇ ਨੇ ਤੇਰੇ ਬਾਲ? ਓਏ ਓਏ,
ਤੇਲ ਲਾਉਣਾ ਜੀ ਅਸੀਂ।
ਵੀਡੀਓ ਬਣਾਉਣ ਲਈ ਮੈਂ ਆ ਗਿਆ ਉੱਪਰ, ਦੇਖੀਏ ਮਾਂ ਲੋਕਾਂ ਨੂੰ ਕੀ ਲੋਕਾਂ ਦਾ ਚੱਲ ਰਿਹਾ ਹੈਗਾ ਮਾਹੌਲ। ਕੋਈ ਬੰਦਾ ਨਹੀਂ ਹੈ ਉੱਪਰ ਛੱਤਾਂ ਤੇ, ਤੇ ਮੀਂਹ ਪਈ ਜਾਂਦਾ, ਲੋਕ ਪਤੰਗਾਂ ਦੀ ਵੇਟ ਕਰ ਰਹੇ ਆ। ਤੇ ਪਹਿਲਾਂ ਮੈਂ ਬਿਨਾਂ ਮਾਈਕ ਤੋਂ ਬਣਾ ਰਿਹਾ ਸੀ ਵੀਡੀਓ ਤੇ ਹੁਣ ਮਾਈਕ ਲਾਇਆ ਹੋਇਆ, ਤੇ ਬਸ ਇੰਨਾ ਕੁ ਫਰਕ ਪੈਂਦਾ ਆਵਾਜ਼ ਦਾ। ਤੇ ਜਿਹੜੇ ਲੋਕ ਬਹਾਨਾ ਬਣਾਉਂਦੇ ਆ ਕਿ ਵੀਡੀਓ ਵਗੈਰਾ ਬਣਾਉਣ ਤੋਂ ਮਾਈਕ ਹੈ ਨਹੀਂਗਾ, ਤਾਂ ਬਿਨਾਂ ਮਾਈਕ ਤੋਂ ਵੀ ਵਧੀਆ ਬਣਦੀ ਹੈ। ਹੁਣ ਜਿੱਦਾਂ ਤੁਸੀਂ ਮੇਰੀ ਜਿਹੜੀ ਪਹਿਲਾਂ ਆਵਾਜ਼ ਸੁਣ ਰਹੇ ਸੀ ਉਹ ਬਿਨਾਂ ਮਾਈਕ ਤੋਂ ਸੀ, ਮੋਬਾਈਲ ਦੇ ਨਾਲ ਹੀ ਵੀਡੀਓ ਬਣਾ ਰਿਹਾ ਸੀ ਮੈਂ। ਤੇ ਰਾਤ ਕੱਪੜੇ ਰਹਿ ਗਏ ਉਰੇ ਪਏ ਤੇ ਧਿਆਨ ਦਿੱਤਾ ਨਹੀਂ ਤੇ ਕੱਪੜੇ ਭਿੱਜ ਗਏ। ਬਾਰਿਸ਼ ਕਿੰਨੀ ਕੁ ਤੇਜ਼ ਹੋ ਰਹੀ ਆ ਤੇ ਇੱਥੇ ਪਤਾ ਲੱਗਦਾ ਹੋਣਾ। ਤੇ ਮੈਂ ਆਇਆ ਛਤਰੀ ਲੈ ਕੇ ਵੀ ਚਲੋ ਉੱਪਰ ਗੇੜਾ ਮਾਰ ਕੇ ਆਉਣੇ ਆ। ਬੱਦਲ ਜਿਹੜੇ ਹਿਸਾਬ ਦਾ ਬੱਦਲ ਹੋਇਆ ਪਿਆ ਹੈਗਾ, ਮੀਂਹ ਹਟਣਾ ਨਹੀਂ ਹੈਗਾ, ਤੇ ਕਿਉਂਕਿ ਇਹ ਦੱਸਿਆ ਵੀ ਇੱਕ ਹਫ਼ਤੇ ਦਾ ਹੋਇਆ ਪੂਰਾ, ਹੁਣ ਇੱਕ ਹਫ਼ਤਾ ਮੀਂਹ ਪੈਣਾ। ਚਲੋ ਹੁਣ ਚੱਲਦੇ ਹਾਂ, ਹੋਰ ਕੁਛ ਹੈ ਨਹੀਂ, ਬਸ ਅੱਜ ਤਾਂ ਬੈਠੇ ਹਾਂ। ਸਵੇਰੇ ਚਾਹ ਪਾਣੀ ਪੀ ਕੇ ਰੋਟੀ ਖਾ ਲਈ ਤੇ ਬ੍ਰੇਕਫਾਸਟ ਕਰ ਲਿਆ, ਤੇ ਹੁਣ ਬਸ ਬੈਠੇ ਹਾਂ ਕਿ ਹੁਣ ਫੇਰ ਚਾਹ ਪੀ ਲੈਣੀ ਆ, ਚਾਹ ਹੀ ਚਾਹ ਚੱਲਣੀ ਅੱਜ। ਹਾਂ, ਇਹ ਕੀ ਕਰ ਰਹੇ ਆ? ਕੀ ਕਰ ਰਹੇ ਤੇਗੂ?
ਦੇਖੋ ਪੈਰਾਂ ਨਾਲ ਉਹ ਕਰਦੀ ਹੈ, ਪੈਰਾਂ ਨਾਲ ਤਾੜੀਆਂ ਮਾਰਦੀ ਹੈ, ਪਤਾ ਨੀ ਕਿਆ।
ਇਹ ਸਾਡਾ ਤੇਗਦੀਪ ਪੁੱਠੇ ਕੰਮ ਕਰਦਾ, ਦੇਖ ਲਓ, ਇਹ ਤਾੜੀਆਂ ਮਾਰਦਾ ਪੈਰਾਂ ਨਾਲ। ਆ ਦੇਖ ਕਿਵੇਂ ਪਾਉਣਾ, ਕਿੱਦਾਂ ਪਾਉਣਾ, ਕਿੱਦਾਂ ਪਾਉਣਾ। ਇੱਕ ਸਾਡੇ ਤੇਗ ਦੇ ਉਰੇ ਵਾਲ ਘੱਟ ਆਂਗੇ ਮੱਥੇ 'ਚ, ਇਹਦੇ ਇੱਕ ਇਹਦੇ ਮੈਲ ਨਹੀਂ ਸਾਫ਼ ਹੁੰਦੀ ਹੈਗੀ, ਜਿਹੜੀ ਮੱਥੇ 'ਚ ਮੈਲ ਜੀ ਹੁੰਦੀ ਹੈਗੀ ਉੱਪਰ ਤੇ ਨੈਚੁਰਲੀ।
ਮੈਲ ਨਹੀਂ ਨਿਕਲਦੀ, ਕੀ ਕਰੀਏ ਤਾਂ ਦੱਸ ਦੋ ਕੋਈ। ਸਿਰ 'ਚ,
ਤੇ ਇਹ ਹੁਣ 1.5 ਸਾਲ ਦੀ ਹੋਣ ਵਾਲੀ ਹੋ ਗਈ ਆ ਤੇ ਹਲੇ ਤੱਕ ਨਾ ਤਾਂ ਇਹਦੇ ਉਰੇ ਵਾਲ ਹੀ ਆ ਰਹੇ ਹੈਗੇ ਤੇ ਨਾ ਹੀ ਇਹਦੀ ਮੈਲ ਹੋਈ ਆ, ਇੱਕੇ ਜੁੰਡੀ ਹੁੰਦੀ ਹੈ।
ਸਿਰ 'ਚ ਆ ਵੈਸੇ, ਮੱਥੇ 'ਚ ਨਹੀਂ। ਆ ਓਏ ਨਹੀਂ, ਦੋ ਹੋ ਜਾਂਦੀਆਂ ਨੇ ਉਰੇ ਵੀ ਹੋ ਜਾਂਦੀਆਂ।
ਹੁਣ ਦੋ ਹੋ ਜਾਂਦੀਆਂ ਸਾਈਡਾਂ ਤੇ, ਤੇ ਉਹ ਹੁਣ ਇੱਕੇ ਕਰੀ ਅੱਜ। ਚੱਲ
ਮਤਲਬ ਜਿੱਥੇ ਉਰੇ ਹੋਣੀ ਹੈਗੀ ਉਹ ਪਿੱਛੇ ਹੁੰਦੀ ਹੈ, ਅੱਗੇ ਨਹੀਂ ਹੁੰਦੀ।
ਹਾਂ ਟੀਟੂ
ਪੰਡਤਾਂ ਵਾਂਗੂ। ਆਈ ਹਾਈ
ਤੇ ਜਿਹੜੇ ਲੋਕਾਂ ਨੇ ਵਲੌਗ ਬਣਾਉਣੇ ਸ਼ੁਰੂ ਕਰਨੇ ਆ ਨਾ, ਵਲੌਗ ਦੇਖਿਆ ਕਰੋ। ਆਹ ਦੇਖੋ, ਵਲੌਗ ਦੇਖ ਦੇਖ ਵਲੌਗ ਕਿਵੇਂ ਬਣਦੇ ਆ, ਕੀ ਕਾਰਨ। ਕੁਝ ਨਹੀਂ ਕਰਨਾ ਹੁੰਦਾ, ਬਸ ਫੋਨ ਚੱਕੋ, ਜੇ ਕੋਈ ਗੱਲ ਆਉਂਦੀ ਆ ਬੋਲ ਦਿਓ, ਤੇ ਜਿਹੜੀ ਨਹੀਂ ਤੁਹਾਨੂੰ ਸਹੀ ਲੱਗ ਰਹੀ ਉਹ ਕੱਟ ਦਿਓ, ਐਡਿਟ ਕਰਨ ਵੇਲੇ ਕੱਟ ਦਿਓ ਜੋ ਵੀ ਤੁਹਾਨੂੰ ਉਹ ਕਰਨਾ, ਤੇ ਬਸ ਐਵੇਂ ਬਣਾਓ ਤੇ ਵਧੀਆ ਕੰਮ ਸ਼ੁਰੂ ਕਰੋ ਜਿਹਨੇ ਵੀ ਵਲੌਗ ਵਗੈਰਾ ਬਣਾਉਣੇ ਹੈਗੇ।
ਮੀਂਹ ਕਰਕੇ ਬਹੁਤ ਜਦੋਂ
ਮੀਂਹ ਦਾ ਤਾਂ ਚਲੋ ਹੁਣ ਚੱਲਦਾ ਹੀ ਆ, ਸਾਡਾ ਤਾਂ ਕਮਰੇ ਦਾ ਵੀ, ਕਮਰੇ ਦੇ ਹਾਲਾਤ ਵੀ ਇਹੀ ਹੋਏ ਪਏ ਨੇ, ਜਿਹੜਾ ਸਮਾਨ ਜਿੱਥੇ ਪਿਆ ਪਿਆ।
ਕੰਮ ਨੂੰ ਜੀ ਨਹੀਂ ਕਰ ਰਿਹਾ ਹੈਗਾ ਅੰਦਰ, ਠੰਡ ਕਰਕੇ ਜੀ ਨਹੀਂ ਕਰ
ਕਿਚਨ 'ਚ ਅਸੀਂ ਭਾਂਡੇ ਰੱਖਣ ਨਹੀਂ ਜਾ ਰਹੇ, ਖਾ ਖਾ ਪੀ ਕੇ ਇੱਥੇ ਰੱਖ ਦਿੰਦੇ ਜਿਹੜਾ ਵੀ ਹੁੰਦਾ। ਚਾਹ ਪੀ ਉਹ ਵੀ ਉਰੇ ਪਿਆ ਕੱਪ, ਤੇ ਹੁਣ ਬ੍ਰੇਕਫਾਸਟ ਕੀਤਾ ਉਹ ਵੀ ਉਰੇ ਪਿਆ, ਸਾਰਾ ਕੁਝ ਉਰੇ ਪਿਆ।
ਮੀਂਹ ਚ ਜੀ ਨਹੀਂ ਕਰਦਾ।
ਆਜੋ ਆਜੋ, ਹਾਂਜੀ ਸ਼ਾਬਾਸ਼, ਆਜੋ ਆਜੋ, ਭੱਜੋ ਭੱਜੋ, ਉਹ ਦੂਸਰਾ ਵੀ ਹਾਂ ਵੇ, ਆਜੋ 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 ਆਜੋ, ਪਾਓ ਲੈ ਸੈਂਡਲ ਪਾਈ, ਆਜੋ ਪੁੱਤਰੀ, ਆਜੋ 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 ਆਜੋ, ਖੜਾ ਹੋ ਪੁੱਤ, ਹਾਂ ਲੈ ਸੈਂਡਲ ਪਾਓ, ਆਜੋ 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 ਆਜੋ, ਖੜਾ ਹੋ ਕੇ ਖੜਾ ਹੋ ਕੇ ਖੜਾ ਹੋ ਕੇ, ਆਜੋ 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 ਆਜੋ, ਤੁਰ ਰਹੀ ਆ, ਚਲੋ ਤੁਰ ਰਹੇ ਤੁਰ ਰਹੇ, ਆਜੋ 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 ਆਈ ਆਜੋ ਆਜੋ, ਹਾਂ ਲੈ ਮੈਂ ਪਾਵਾਂ, ਲੈ ਭਾਈ ਇੱਥੇ ਉਰੇ ਕਰੋ ਕੈਮਰਾ।
ਖੜੇ ਹੋ ਕੇ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਕੇ ਆਓ ਪੁੱਤ, ਖੜੇ ਹੋ ਜਾਓ ਤੇਰੇ ਦੀਪ, ਖੜੇ ਹੋ। ਲੱਗ ਜਾ ਨਾ ਪੁੱਤ, ਤੁਰ ਕੇ ਆਓ, ਤੁਰ ਕੇ ਆਓ। ਡਰਦੀ ਆ ਇਹ। ਦੇਖੇ ਦੇਖ, ਐਂ ਪੈ ਜਾਣਗੇ ਵੀ ਜਿਵੇਂ ਸੈਂਡਲ ਉੱਪਰ ਪੈਰ ਰੱਖ।
ਹਾਂ ਓਏ ਲੈ ਪਾਵਾਂ, ਲੈ ਪਾਈ ਉੱਤੇ,
ਪਾ ਲਓ ਤੇਗਾ, ਆਪੇ ਪਾ ਲਓ।
ਲੈ ਪੈਰ ਕਰੋ। ਹਾਂ ਓਏ ਸਿਆਣਾ ਪੁੱਤ ਨਾ,
ਕੋ ਹਾਂਜੀ ਤੇਗ, ਕੋ ਹਾਂਜੀ।
ਸਿਆਣਾ ਪੁੱਤ ਕੌਣ ਆ? ਸਿਆਣਾ ਪੁੱਤ ਕੌਣ ਆ? ਤੇਗ। ਹਾਂ ਓਏ ਲਸ਼ਕ ਵੀ ਰਿਹਾ ਬੱਦਲ ਮੌਸਮ।
ਸਾਰਾ ਬਾਲਾ ਜ਼ਰੂਰੀ ਬੈਠੇ ਨਹੀਂ ਆ ਤਾਂ ਵਧੀਆ ਲੱਗਦਾ।
ਟਾਈਮ 12:30 ਹੋ ਗਏ, ਦੇਖ ਲੈ ਹਾਲੇ ਤੱਕ ਦਿਨ ਨਹੀਂ ਚੜਿਆ ਅੱਜ। ਨਿਊਜ਼ ਵੀ ਆ ਰਹੀ ਸੀ, ਕਹਿੰਦੇ ਵੀ ਕਈ ਆਪਣੇ ਰਾਜਾਂ ਦੇ ਵਿੱਚ ਦਿਨ ਨਹੀਂ ਚੜ੍ਹਨਾ ਹੈਗਾ, ਕਹਿੰਦੇ ਹਲੇ ਅੱਜ ਦਾ ਦਿਨ। 35-35 ਰਾਜ ਦੇ ਵਿੱਚ ਪੰਜਾਬ ਦੇ ਇਹਦੇ ਭਾਰਤ ਦੇ ਰਾਜ ਨੇ, ਉਹਨਾਂ ਦੇ ਵਿੱਚ ਕਹਿੰਦੇ ਦਿਨ ਅੱਜ 12:30 ਦਾ ਟਾਈਮ।
ਟਾਈਮ ਜੋ ਹੈ 12:30 ਹੋ ਚੁੱਕਿਆ। ਬਾਕੀ ਕਮੈਂਟ ਕਰਕੇ ਦੱਸੋ ਕਿੱਥੇ ਕਿੱਥੇ ਗੜੇ ਪੈ ਰਹੇ ਆ।
ਕਈ ਜਗ੍ਹਾ ਤੇ ਗੋਲੇ ਕਹਿੰਦੇ ਆ,
ਕਈ ਜਗ੍ਹਾ ਤੇ ਉਹਨਾਂ ਨੂੰ ਗੋਲੇ ਕਹਿੰਦੇ ਆ, ਹੋਰ ਕੀ ਕਹਿੰਦੇ, ਹੋਰ ਵੀ ਕੁਝ ਕਹਿੰਦੇ ਹੁੰਦੇ ਆ।
ਕੋਈ ਗੜੇ ਕਹਿੰਦਾ ਵੀ ਗੋਲੇ, ਕੋਈ ਬਰਫ ਕਹਿੰਦਾ ਵੀ ਬਰਫ। ਮੀਂਹ ਦੇ ਹਾਲਾਤ ਕੁਛ ਐਵੇਂ ਦੇ ਬਣੇ ਪਏ ਆ ਤੇ ਐਵੇਂ ਦੇ ਹਾਲਾਤਾਂ ਵਿੱਚ ਹੀ ਕੰਮ ਤੇ ਜਾਣਾ ਪੈਣਾ। ਤੇ ਸਮਾਂ ਕੰਮ ਤੇ ਜਾਣ ਦਾ ਹੋ ਗਿਆ ਤੇ ਹੁਣ ਪਾਣੀ ਦੇ ਵਿੱਚੋਂ ਦੀ ਤੁਰ ਕੇ ਜਾਣਾ ਪੈ ਰਿਹਾ ਆਪਾਂ ਨੂੰ ਕੰਮ ਤੇ। ਆਈ ਲਓ ਜੀ, ਜਿਨ੍ਹਾਂ ਦੇ ਕੰਮ ਕਾਰ ਨਹੀਂ ਰੁਕ ਸਕਦੇ, ਉਹਨਾਂ ਨੂੰ ਤਾਂ ਚੱਲਣਾ ਹੀ ਪੈਂਦਾ। ਚੱਲੀਏ, ਚੱਲਣਾ ਤਾਂ ਪੈਣਾ ਹੀ ਆ। ਤੇ ਤੁਰ ਕੇ ਇਹ ਚੱਕਰ ਆ, ਗੱਡੀਆਂ ਗੁੱਡੀਆਂ ਆਉਂਦੀਆਂ ਨੇ ਤੇ ਛਿੱਟੇ ਪੈਂਦੇ ਆ। ਜਾਈ ਜਾ ਰਿਹਾ ਹੂੰ ਮੈਂ, ਚੱਲਿਆ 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 ਚੱਲਿਆ, ਕੱਲਾ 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 ਬੰਦਾ ਹੀ ਆ, ਕੱਲਾ ਬੰਦਾ ਜਿਹੜਾ ਮੈਂ ਪਾਣੀ ਦੇ ਵਿੱਚ ਜਾ ਰਿਹਾ। ਇਹ ਨੇ ਮਜਬੂਰੀਆਂ। ਵੈਸੇ ਮੈਨੂੰ ਇਹੋ ਜਿਹਾ ਕੁਛ ਵਧੀਆ ਲੱਗਦਾ। ਮੈਂ ਵਿੱਚ ਵਿੱਚ ਕੋਈ ਕੋਈ ਬੰਦਾ ਤਾਂ ਵਧੀਆ ਆਉਂਦਾ, ਜਿਹੜਾ ਕਿ ਲਵੇ ਆ ਕੇ ਹੌਲੀ ਕਰ ਲੈਂਦਾ, ਪਰ ਕੋਈ ਕੋਈ ਤਾਂ ਇੱਦਾਂ ਦੇ ਹੁੰਦੇ ਨੇ ਕਿ ਜਿਹੜੇ ਜਾਣ ਬੁੱਝ ਕੇ ਤੇਜ਼ ਕਰਦੇ ਆ ਸਵਾਦ ਲੈਣ ਦੇ ਮਾਰੇ। ਬਾਕੀ ਜਿਹਨੇ ਸਵਾਦ ਲੈਣਾ ਲਈ ਜਾਣ ਦਿਓ, ਆਪਾਂ ਆਪਦੀ ਜ਼ਿੰਦਗੀ ਦੇ ਨਜ਼ਾਰੇ ਲਓ, ਆਪੋ ਆਪਦੇ ਜ਼ਿੰਦਗੀ ਦੇ ਨਜ਼ਾਰੇ ਚੱਲ ਰਹੇ ਆ। ਘੱਟੋ ਘੱਟ ਮੈਨੂੰ 20 ਮਿੰਟ ਹੋ ਗਏ ਪਾਣੀ ਦੇ ਵਿੱਚ ਤੁਰਦੇ ਨੂੰ ਤੇ ਪੈਰ ਮੇਰੇ ਜਮਾਂ ਸੁੰਨ ਹੋ ਗਏ। ਠੀਕ ਜੀ, ਆਹ ਦੇਖੋ ਕਿਹੋ ਜਿਹੇ ਡੰਗਰ ਬੰਦੇ ਨੇਗੇ, ਐਵੇਂ ਜਾਂਦੇ ਨੇ ਭਜਾਈ। ਹਲੇ ਉਹ ਦੂਰ ਤੱਕ ਪਾਣੀ ਖੜਾ, ਉਹ ਉੱਥੇ ਤੱਕ ਹਲੇ ਆਪਾਂ ਤੁਰ ਕੇ ਜਾਣਾ। ਚਲੋ ਚੱਲੀ ਜਾਂਦੇ ਹਾਂ। ਆਹ ਦੇਖੋ, ਆਹ ਗੱਡੀ ਵਾਲਾ ਬੰਦਾ ਕਿੰਨਾ ਵਧੀਆ ਕਿ ਗੱਡੀ ਹੌਲੀ ਕਰ ਲਈ, ਰੋਕ ਹੀ ਲਈ ਵੀ ਬੰਦਾ ਲੰਘ ਜੂਗਾ ਤੇ ਚਲੋ ਫੇਰ ਵੀ ਆਪਾਂ ਲੰਘ ਜਾਂਗੇ। ਦੁਕਾਨਾਂ ਵਾਲੇ ਬੈਠੇ ਆ ਦੁਕਾਨਾਂ ਤੇ, ਕਸਟਮਰ ਵੀ ਕੋਈ ਨਹੀਂ ਆ ਰਿਹਾ। ਤੇ ਸਾਰੀ ਇਹੋ ਜਿਹੇ ਮੀਂਹ ਦੇ ਵਿੱਚ ਕਿਹਨੇ ਨਿਕਲਣਾ, ਸਾਡੇ ਵਰਗਿਆਂ ਜਿਹਨੇ ਬਸ ਨਿਕਲਣਾ, ਉਹ ਵੀ ਕੰਮੀ ਧੰਦੀ ਬਿਨਾਂ ਕੰਮ ਤੋਂ। ਆਹ ਦੇਖੋ ਪਾਗਲ ਬੰਦੇ, ਐਂ ਆਉਂਦਾ ਗਾ ਭਜਾਈ ਗੱਡੀ। ਇਹੋ ਜਿਹੇ ਲੋਕ ਪਾਗਲ ਹੁੰਦੇ ਆ ਵੀ ਧੱਕੇ ਨਾਲ ਹੀ ਉਹ ਕਰਦੇ ਆ ਵਿੱਚ। ਆਹ ਦੇਖੋ ਇੱਧਰ ਦੁਕਾਨਦਾਰ ਬਾਹਰ ਬੈਠੇ ਨੇ, ਨਿਕਲੇ ਦੇਖ ਰਹੇ ਨੇ ਕਿ ਜਿਹੜੇ ਆ ਜਾ ਰਹੇ ਨੇ ਲੋਕਾਂ ਨੂੰ। ਹੁਣ ਇਹ ਤੋਂ ਬਾਅਦ ਥੋੜ੍ਹਾ ਪਾਣੀ ਅੱਗੇ ਹੋਰ ਮਿਲਣਾ, ਲਗਭਗ 4 ਕਿਲੋਮੀਟਰ ਹੈ ਤੇ ਆਪਾਂ ਕੰਮ ਤੇ ਜਾਣਾ। ਤੇ ਮੈਂ ਬਾਈਕ ਤਾਂ ਨਹੀਂ ਲੈ ਕੇ ਆਇਆ, ਹਾਂ ਤੁਰੇ ਤੁਰੇ ਲੰਘ ਜਾਂਗੇ ਤਾਂ ਸੌਖੇ ਰਹਾਂਗੇ, ਕਿਉਂਕਿ ਬਾਰਿਸ਼ ਜਿਹੜੇ ਹਿਸਾਬ ਨਾਲ ਪੈ ਰਹੀ ਆ, ਬਾਰਿਸ਼ ਨੇ ਹਟਣਾ ਨਹੀਂ ਹੈਗਾ। ਇਹ ਤੋਂ ਵਧੀਆ ਤੁਰੇ ਤੁਰੇ ਕੰਮ ਤੇ ਲੰਘ ਜਾਈਏ। ਲਓ ਜੀ, ਮੀਂਹ ਹਟ ਗਿਆ ਹੁਣ ਤਾਂ ਤੇ ਕੋਈ ਕਣੀ ਕੁਣੀ ਤਾਂ ਪੈ ਨਹੀਂ ਰਹੀ। ਹੁਣ ਇੱਥੋਂ ਮਾੜਾ ਜਿਹਾ ਖਿੱਚ ਕੇ ਲੰਘ ਜਾਂਦੇ ਹਾਂ।
ਇੱਧਰ ਬੰਦਿਆਂ ਦੀ ਲੜਾਈ ਪੈ ਗਈ, ਕਿਸੇ ਨੇ ਸਕੂਟਰ ਦੇ ਉੱਪਰ ਜਾਂਦਿਆਂ ਦੇ ਉੱਪਰ ਪਾਣੀ ਪਾਤਾ। ਇੱਧਰ ਹੀ ਲੜਨ ਲੱਗ ਗਏ, ਪਿੱਛੇ ਲਾਈਨ ਲੱਗ ਗਈ ਇਹਨਾਂ ਦੇ। ਇੱਕ ਵਿਚਾਰੀ ਉਹ ਕੁੜੀ ਜਾ ਰਹੀ ਹੈ ਤੁਰੀ, ਉਹਦੀ ਸਕੂਟਰੀ ਖਰਾਬ ਹੋ ਗਈ। ਤੇ ਸਾਰਿਆਂ ਦਾ ਅੱਜ ਰੱਬ ਨੇ, ਜਿਹੜੇ ਲੋਕਾਂ ਨੇ ਪਾਪ ਕਰੇ ਹੋਏ ਨੇ, ਰੱਬ ਉਹਨਾਂ ਦੇ ਬਦਲੇ ਲੈ ਰਿਹਾ। ਉਹ ਹੌਲੀ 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 ਹੌਲੀ, ਮਰ ਜਾ। ਲੋਕ ਹੌਲੀ ਦੇਖ ਕੇ ਵੀ, ਲੋਕਾਂ ਨੂੰ ਕਹਿ ਕੇ ਵੀ ਜ਼ੋਰ ਲਾ ਲਿਆ, ਲੋਕ ਤਾਂ ਵੀ ਐਈਂ ਜਾਂਦੇ ਨੇ। ਬਾਈ ਜੀ ਹੋਰਾਂ ਨੇ ਆਪਾਂ ਨੂੰ ਲਿਫਟ ਦੇਤੀ ਤੇ ਬਸ ਉਰੋਂ ਥੋੜ੍ਹੀ ਰਹਿ ਗਿਆ, 1 ਕਿਲੋਮੀਟਰ ਰਹਿ ਗਿਆ ਸੀਗਾ। ਤੇ ਨਹੀਂ ਇੰਨੇ ਲੋਕ ਲੰਘ ਗਏ, ਕਿਸੇ ਨੇ ਨਹੀਂ ਪੁੱਛਿਆ। ਵਿੱਚ ਵਿੱਚ ਇਹੋ ਜਿਹੇ ਲੋਕ ਵੀ ਹੈਗੇ ਜਿਹੜੇ ਕਿ ਪੁੱਛਦੇ ਆ, ਜਿਹੜੇ ਕਿ ਜਿੰਨਾ ਵਿੱਚ ਹੈਗੀ ਆ ਇਨਸਾਨੀਅਤ।